我还一头的拿来 ਮੈਂ ਆਪਣਾ ਡਿਊਟੀ ਤੇ ਜਾਂਦਾ ਰਹਾ ਸੀ ਕੰਮ ਤੇ ਜੱਕਦਾ ਹੁੰਦਾ ਫੈਕਟਰੀ ਕੋਲ ਸੀ ਵੀ ਇੱਦਰੀ ਭਾਈ ਹਾਂ ਜੀ ਹਾਂ ਜੀ ਨਿਕਲਿਆ ਮੈਂ ਇੱਧਰ ਨੂੰ ਆਉਂਦਾ ਪਿਆ ਹਾਂ ਹਾਂ ਜੀ ਹਾਂ ਜੀ ਤੇ ਨਿਆਣਾਂ ਹਮਨਾ ਗਿਆ ਮੈਂਗਾ ਯਾਰ 3 ਗੱਲ ਹੋ ਗਈ ਹੋਰੀ ਚਲਾੜਾ ਜਦੋਂ ਉਹਨੇ ਮੈਨੂੰ ਮਾਂ ਪੈਣ ਮਾਂ ਦੀਆਂ ਗਾਲਾਂ ਕੱਢਣ ਲੱਗ ਗਿਆ ਜਦੋਂ ਉਹਨੇ ਗਾਲਾਂ ਕੱਢਣ ਲੱਗ ਗਿਆ ਮੈਨੂੰ ਗੁੱਸਾ ਜੱਟ ਗਿਆ ਹਾਂ ਜੀ ਹਾਂ ਜੀ ਹਾਂ ਜੀ ਮੈਨੂੰ ਵੀ ਥੋੜਾ ਗੁੱਸਾ ਚੜ ਗਿਆ ਹਾਂ ਜੀ ਹਾਂ ਜੀ ਜਦੋਂ ਮੈਂ ਉਹਨਾਂ ਨਾਲ ਜਦੋਂ 15 ਵੀ ਪਈਏ ਉਹਨੇ ਬਾਜ ਮਾਰ ਲਈ ਅੱਛਾ 15 20 ਪਈਆਂ ਨੇ ਆ ਕੇ ਮੈਨੂੰ ਕੁੱਟਿਆ ਮੇਰੇ ਕੇਸਾਂ ਬੁੱਸਰ ਆ ਦੇਖੋ ਕੇਸ ਕੁਸ ਪੱਟੇ ਦੇ ਲੱਗੇ ਮੇਰੇ ਟਾਂਕੇ ਵਗੈਰਾ ਲੱਗੇ ਨੇ ਤੇ ਆਹ ਦੇਖੋ ਬੁੱਛਾ ਮੇਰੀ ਜੇਬ ਚ ਹੈ ਇਹ ਪ੍ਰਵਾਸੀ ਨੇ ਮੇਦ ਨਾਲ ਕਿਤੇ ਤੇ ਮੇਰੀ ਪੱਗ ਵੀ ਨਾਲ ਹੀ ਲੱਗੇ ਨੇ ਪੱਗ ਵੀ ਨਹੀਂ ਪਤਾ ਮੇਰੀ ਕਿੱਥੇ ਹੈ ਪੱਗ ਵੀ ਨਾਲ ਹੀ ਲੱਗੇ ਨੇ ਮទੀ ਦੱਸੋ ਤੁਸੀਂ ਮੇਰਾ ਬੱਚਾ ਕੰਮ ਤੇ ਜਾਂਦਾ ਵੀ ਅਸੀਂ ਗੱਲ ਤੇ ਆ ਥੋੜੀ ਜਿਹੀ ਗੱਲ ਹੋਈ ਹੈ ਮੋਟਰਸਾਈਕਲਾਂ ਦੇ ਉੱਤੇ ਹੀ ਮੋਟਰਸਾਈਕਲ ਦਿੱਤੇ ਬਾਸੇ ਨਾ ਬੱਚਿਆ ਦੀ ਬਸ ਗੱਲ ਹੋਈ ਹੈ ਜੀ ਅਭਾ ਜਿੰਦਰ ਸਿੰਘ ਜੀ ਇਹਨਾਂ ਨੇ ਇਧਰ ਆ ਜਾਂਦਿਆਂ ਨੇ ਵੀ ਨਹੀਂ ਚੜਾਇਆ 10 15 ਜਾਣੇ ਸੀਗੇ ਮੇਰਾ ਪੁੱਤਰ ਕਰ ਲੈ ਗਿਆ ਇਹਨੂੰ ਕਿੱਥੋਂ ਤੋਰ ਕੇ ਕਿ ਨਹੀਂ ਸਿਆਦੀ ਪੱਗ ਵੀ ਲਾ ਕੇ ਲੈ ਗਏ ਮੈਂ ਮਨ ਬਨਸਾ ਸਾਹਿਬਾ ਚਾਹੀਦਾ ਵਾਸ ਮੇਰੇ ਬੱਚੇ ਨਾਲ ਮੇਰੇ ਜਿੱਦਾਂ ਪੱਗ ਲੈ ਕੇ ਗਏ ਇੱਜ਼ਤ ਨਾਲ ਮੈਨੂੰ ਉਦਾਂ ਮੇਰੀ ਪੱਗ ਦੇਵਾ ਬਸ ਮੇਰੀ ਆਇਤ ਮੰਗਾਵਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਕਿ ਇੱਕ ਬਹੁਤ ਹੀ ਘਟਨਾ ਹੋਈ ਹੈ ਕਿ ਇੱਕ ਬੱਚੇ ਦੀ ਅੰਮ੍ਰਿਤਧਾਰੀ ਬੱਚਾ ਉਹਦੀ ਪੱਗ ਲਾ ਕੇ ਇੱਕ ਪ੍ਰਵਾਸੀ ਲੋਕ ਪ੍ਰਵਾਸੀ ਨਹੀਂ ਕਹੂੰਗਾ ਮੈਂ ਤਾਂ ਹੁਣ ਭਈਏ ਕਹੂੰਗਾ ਭਈਆਂ ਨੂੰ ਬੇਨਤੀ ਹੈ ਵਾਰਨਿੰਗ ਦੇਣਾ ਚਾਹੁੰਦੇ ਆ ਬੱਚਾ ਹੈਗਾ ਵੀ ਤੁਸੀਂ ਬਹੁਤ ਗਲਤ ਕੰਮ ਕਰਦੇ ਪਏ ਹੋ ਕਿਉਂ ਤੇ ਇਹ ਗੱਲਾਂ ਕੰਮ ਛੱਡ ਦਿਓ ਕਰਨੇ ਤੇ ਜੇ ਹੀ ਆਪਣੀ ਆਈ ਤੇ ਆ ਗਏ ਨਾ ਫਿਰ ਤੁਸੀਂ ਕਹਿਣਾ ਵੀ ਪੰਜਾਬੀ ਸਾਰੇ ਜੁੱਤੀਆਂ ਮਾਰਦੇ ਸਾਰੇ ਦੇ ਵਿੱਚ ਮੈਂ ਸਾਰੇ ਭਈਆਂ ਨੂੰ ਨਹੀਂ ਕਹਿ ਰਿਹਾ ਪ੍ਰਵਾਸੀਆਂ ਨੂੰ ਸਾਰੇ ਪ੍ਰਵਾਸੀਆਂ ਨੂੰ ਕਹਿ ਰਿਹਾ ਮੈਂ ਜਿਹੜੇ ਕੁਸ ਪ੍ਰਵਾਸੀ ਗੁੰਡਾਗਰਦੀ ਕਰਦੇ ਆ ਜਿਹੜੇ ਬਿਹਾਰ ਦੇ ਵਿੱਚੋਂ ਬਗੈਰ ਉਹਨਾਂ ਦੇ ਕਾਗਜ਼ ਨਹੀਂ ਹੁੰਦੇ ਕੋਈ ਆਧਾਰ ਕਾਰਡ ਨਹੀਂ ਹੁੰਦਾ ਕੋਈ ਪੈਨ ਕਾਰਡ ਨਹੀਂ ਹੁੰਦਾਗਾ ਉਹ ਆਣ ਕੇ ਇਥੇ ਬਦਮਾਸ਼ੀਆਂ ਕਰਦੇ ਆ ਇੱਕ ਪੀਪਾ ਚੱਕ ਲਿਆਉਂਦੇ ਸਟੋਪ ਚੱਕ ਲਿਆਉਂਦੇ ਆ ਇਹ ਤੋਂ ਬੰਦਾ ਮਾਰ ਕੇ ਕਤਲ ਕਰਕੇ ਬਿਹਾਰ ਭੱਜ ਜਾਂਦੇ ਆ ਉਹਦੀ ਅਸੀਂ ਕੀ ਪੂਛ ਫੜ ਲਾਂਗੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਵੀ ਜਿਹੜੇ ਵੀ ਕਮਰੇ ਕਿਰਾਏ ਦੇ ਲੈਂਦੇ ਆ ਡਾਰਕਾਡ ਹਰ ਇੱਕ ਚੀਜ਼ ਉਹਦੀ ਚੈੱਕ ਕਰੋ ਉਹਦਾ ਅਗਲਾ ਪਿਛਲਾ ਵੀ ਚੈੱਕ ਕੀਤਾ ਜਾਵੇ ਜਦੋਂ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਹੈ ਇਹਨਾਂ ਦੀ ਸਾਰਾ ਚੈੱਕ ਧਾਰ卡ਡ ਇਹਨਾਂ ਦਾ ਪੈਂਡ ਪਿੱਛੇ ਕਿੰਨੇ ਕਤਲ ਕਰ ਗਏ ਆ ਕੀ ਕਰਕੇ ਆ ਸਾਰਾ ਇਹਨਾਂ ਦਾ ਦੇਖਣਾ ਚਾਹੀਦਾ ਹੈਗਾ ਬਾਕੀ ਸਾਡੇ ਸੈਕਟੀ ਨਾਲ ਬੋਲਣ ਦੀ ਵਾਇਸ ਦੇ ਫਾਜ਼ਲ ਸਾਹਿਬ ਵਾਹਿਗੁਰੂ ਜੀ ਕਾਹ ਰਾਤ ਸਾਹਿਬ ਵਾਹਿਗੁਰੂ ਜੀ ਕੀ ਫਤਹਿ ਕੱਲ ਜਿਹੜੀ ਮਨਘੜੀ ਘਟਨਾ ਹੋਈ ਆ ਕਿ ਗੁਰਸਿੱਖ ਪਰਿਵਾਰ ਦਾ ਬੱਚਾ ਜਿਹੜਾ ਆ ਆਪਣੇ ਘਰ ਹੀ ਜਾ ਰਿਹਾ ਸੀ ਕੰਮ ਤੋਂ ਇਹ ਉਹਨੂੰ ਰਸਤੇ ਦੇ ਵਿੱਚ ਘੇਰ ਕੇ ਕੁਝ ਪ੍ਰਵਾਸੀ ਲੋਕਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਨਾਲ ਕੁੱਟਮਾਰ ਕੀਤੀ ਹੈ ਉਹਦੇ ਕੇਸਾਂ ਦੇ ਵਿੱਚ ਕੋਈ ਚੀਜ਼ ਭਾਰੀ ਮਾਰ ਕੇ ਤੇ ਉਹਨੂੰ ਫੱਡਣ ਕਰ ਦਿੱਤਾ ਹੈ ਤੇ ਉਹਦੇ ਕੇਸ ਵੀ ਰੁਗ ਭਰ ਕੇ ਕੁੱਟ ਦਿੱਤੇ ਨੇ ਉਹਦੀ ਪੱਗ ਲਾ ਕੇ ਲੈ ਗਏ ਨੇ ਪੱਗ ਵੀ ਨਹੀਂ ਦਿੱਤੀ ਇਹ ਤਰ੍ਹਾਂ ਦੀ ਬਦਮਾਸ਼ੀ ਜਿਹੜੀ ਹੈ ਬਹੁਤ ਜ਼ਿਆਦਾ ਮਹਿੰਗੀ ਪੈਗੀ ਇਹ ਨਹੀਂ ਹੋਣਾ ਚਾਹੀਦਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹਨਾਂ ਲੋਕਾਂ ਦਾ ਜੇ ਅੱਜ ਮੂੰਹ ਪੈ ਗਿਆ ਤੇ ਇਹਨਾਂ ਨੇ ਗਾਂਹ ਹੋਰ ਵਧਣਾ ਤੇ ਮੁੜ ਕੇ ਘਟਨਾਵਾ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਮੰਦਭਾਗੀਆਂ ਹੋਣਗੀਆਂ ਅਸੀਂ ਇਹ ਕੰਮ ਨਹੀਂ ਹੋਣ ਦੇਣਾ ਚਾਹੁੰਦੇ ਅਸੀਂ ਹੁਣੇ ਹੀ ਇਸ ਗੱਲ ਨੂੰ ਥੱਲ ਪਾਉਣੀ ਚਾਹੁੰਦੇ ਆ ਅਸੀਂ ਜਥੇਬੰਦੀਆਂ ਨੂੰ ਅਪੀਲ ਕਰਦੇ ਆਂ ਵੀ ਇਹਨਾਂ ਤੇ ਸਖਤ ਤੇ ਸਖਤ ਕਾਰਵਾਈਆਂ ਕਰਾਉਣੀਆਂ ਚਾਹੀਦੀਆਂ ਨੇ ਜਿੱਥੇ ਵੀ ਰਹਿੰਦੇ ਨੇ ਇਹ ਉੱਥੇ ਹੀ ਆਪਣੇ ਪੰਜਾਬੀ ਵੀਰਾਂ ਨੂੰ ਚਾਹੀਦਾ ਕਿ ਇਕਜੁੱਟ ਹੋ ਕੇ ਇਹਨਾਂ ਤੇ ਨਿਗਰਾਨੀ ਰੱਖਿਆ ਕਰੋ ਜਿੱਥੇ ਵੀ ਕਿਸੇ ਪੰਜਾਬੀ ਭਰਾ ਨਾਲ ਕਿਸੇ ਗੁਰਸੇਖ ਪਰਿਵਾਰ ਨਾਲ ਕੋਈ ਵੀ ਧੱਕਾ ਹੁੰਦਾ ਆ ਉੱਥੇ ਸਾਰੇ ਲੰਮ੍ਹਬਦ ਹੋ ਕੇ ਇਹਨਾਂ ਦਾ ਤਾਕੜਾ ਕਰਿਆ ਕਰੋ ਕਿਉਂਕਿ ਇਹ ਬਹੁਤ ਜ਼ਿਆਦਾ ਇਹਨਾਂ ਨੂੰ ਮੂੰਹ ਪਿੰਦਾ ਜਾ ਰਿਹਾ ਹੈ ਔਰ ਇਸ ਘਟਨਾ ਤੇ ਅਸੀਂ ਸਖਤ ਨਿੰਦਾ ਕਰਦੇ ਆਂ ਔਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਛੇਤੀ ਤੋਂ ਛੇਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰ ਆ ਬਲਾਵੇ ਨਿਆਲ ਹੋ ਜਾਵੇ ਸ਼ੀਤਾ ਸਿੰਘਾਂ ਦੇ ਮਾਨੂੰ ਭਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ